ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Darbar ayurvedic ਦੇਸੀ ਦਵਾਈਆਂ ਸਾਡੇ ਕੋਲ ਫੁੱਲ ਗਰੰਟੀ, ਪੂਰੀ ਤਸੱਲੀ ਦੇ ਨਾਲ। ਅੱਖਾਂ ਦੀ ਕਿਸੇ ਪ੍ਰਕਾਰ ਦੀ ਵੀ ਤੁਹਾਨੂੰ ਸਮੱਸਿਆ ਹੋਵੇ ਤਾਂ ਸਾਡੇ ਕੋਲੇ ਇੱਕ ਬੂੰਦ ਸਵੇਰੇ ਤੇ ਇੱਕ ਸ਼ਾਮ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਪਾਓ, ਤਾਂ ਅਸੀਂ ਤੁਹਾਨੂੰ ਲਿਖ ਕੇ ਦੇ ਦੇਵਾਂਗੇ ਕਿ ਤੁਹਾਡੀ ਨਿਗਾਹ ਨੂੰ ਫਰਕ ਪਊਗਾ ਹੀ ਪਊਗਾ। ਪਰ ਕਿਸੇ ਨੇ ਵੀ ਸਾਡੇ ਪੁੱਛੇ ਤੋਂ ਬਗੈਰ ਕਿਸੇ ਤਰ੍ਹਾਂ ਦੀ ਵੀ ਕੋਈ ਦਵਾਈ ਨਹੀਂ ਪਾਉਣੀ ਗੀ। ਜਦੋਂ ਵੀ ਤੁਸੀਂ ਸਾਡੀ ਦਵਾਈ ਅੱਖਾਂ ਵਾਸਤੇ ਲੈ ਕੇ ਜਾਓਗੇ ਤਾਂ ਇੱਕ ਤੌਂਕਾ ਸਵੇਰੇ, ਇੱਕ ਸ਼ਾਮ ਨੂੰ ਤੁਸੀਂ ਅੱਖਾਂ ਵਿੱਚ ਪਾਉਣਾ ਤੇ ਰਾਤ ਨੂੰ ਸਿਰਫ ਪੈਣ ਲੱਗੇ ਪੰਜ ਬੂੰਦਾਂ ਨਾਭੀ ਵਿੱਚ ਪਾਉਣੀਆਂ, ਧੁੰਨੀ ਵਿੱਚ ਪਾਉਣੀਆਂ, ਤੇ ਨਿਗਾਹ ਤੁਹਾਨੂੰ 10 ਦਿਨਾਂ ਦੇ ਵਿੱਚ ਵਿੱਚ ਦੱਸ ਦੇਗੀ ਕਿ ਤੁਹਾਨੂੰ ਨਿਗਾਹ ਦਾ ਕਿੰਨਾ ਫਾਇਦਾ, ਕਿੰਨਾ ਰਿਜ਼ਲਟ ਮਿਲਦਾ ਹੈ। ਔਰ ਦੂਸਰੀ ਗੱਲ ਇਹ, ਨਾਭੀ ਵਾਲਾ ਤੇਲ, ਆਯੁਰਵੈਦਿਕ ਦੇਸੀ ਤੇਲ, ਜਿਹਦੇ ਵਿੱਚ 13 ਜੜੀਆਂ ਬੂਟੀਆਂ ਦਾ ਅਰਕ ਪਾ ਕੇ ਇਹ ਤੇਲ ਬਣਾਇਆ ਗਿਆ ਵਾ। ਤੁਹਾਨੂੰ ਗੈਸ, ਤੇਜ਼ਾਬ, ਗਠੀਆ, ਕਬਜ਼ ਹੋਵੇ, ਪੇਟ ਦੇ ਰੋਗ ਹੋਣ, ਲੱਤਾਂ ਬਾਹਾਂ ਦਰਦ ਕਰਦੀਆਂ ਵਾ, ਕਿਸੇ ਤਰ੍ਹਾਂ ਦੀ ਖੁਸ਼ਕੀ ਹੋਵੇ, ਤੁਹਾਡੇ ਸਰੀਰ 'ਚ ਕੋਈ ਡਿਫੈਕਟ ਹੋਵੇ, 72,000 ਨਾੜੀ ਆ ਨਾ ਜਿਹੜੀ, ਇਹ ਸਾਡੀ 72,000 ਨਾੜੀ ਨਾਭੀ ਤੋਂ ਪੈਦਾ ਹੋ ਕੇ ਪੂਰੇ ਸਰੀਰ ਦੇ, ਬ੍ਰਹਿਮੰਡ ਸਰੀਰ ਦੇ ਵਿੱਚ ਜਾ ਰਹੀ ਆ। ਅਸੀਂ ਨਾਭੀ ਦੇ ਵਿੱਚ ਐਸਾ ਗੁਣਕਾਰੀ ਤੇਲ ਪਾਵਾਂਗੇ ਤਾਂ ਸਾਨੂੰ ਬਹੁਤ ਬਹੁਤ ਫਾਇਦਾ ਹੋਏਗਾ। ਤੁਸੀਂ ਖੁਦ ਸੋਚੋਗੇ, ਤੁਹਾਨੂੰ ਸ਼ੂਗਰ ਦੀ ਪ੍ਰੋਬਲਮ, ਕਿਸੇ ਤਰ੍ਹਾਂ ਦੀ ਸਿਰ ਦਰਦ ਦੀ ਪ੍ਰੋਬਲਮ, ਖੁਸ਼ਕੀ ਦੀ ਪ੍ਰੋਬਲਮ, ਤੁਸੀਂ ਖੁਦ ਇੱਕ ਵਾਰੀ ਵਰਤ ਕੇ ਦੇਖੋ। ਤੁਸੀਂ ਖੁਦ ਆਪ ਸਾਨੂੰ ਕਾਲ ਕਰਕੇ ਕਹੋਗੇ ਕਿ ਸਾਨੂੰ ਬਹੁਤ ਫਾਇਦਾ ਹੈ, ਬਹੁਤ ਲਾਭ ਆ, ਕਿਉਂਕਿ ਇੱਕ ਵਾਰੀ ਤੁਸੀਂ ਇਸ ਦਾ ਰਿਜ਼ਲਟ ਜ਼ਰੂਰ ਵੇਖੋ। ਤੁਸੀਂ ਸਾਡੇ ਕੋਲੋਂ ਜਦ ਮਰਜ਼ੀ ਆਨਲਾਈਨ ਮੰਗਵਾ ਸਕਦੇ ਹੋ। 9888206575, 9653512082 ਤੇ ਕਾਲ ਕਰਕੇ ਸਾਡੇ ਕੋਲੋਂ ਜਾਣਕਾਰੀ ਲੈ ਸਕਦੇ ਹੋ। ਬਵਾਸੀਰ ਦੇ ਵਾਸਤੇ ਵੀ ਬਹੁਤ ਵਧੀਆ ਦਵਾਈ ਆ, ਦੇਸੀ ਆ। ਕੇਲੇ ਦੇ ਵਿੱਚ ਰੱਖ ਕੇ ਉਹਨੂੰ ਤਰੇਲ ਵਿੱਚ ਰੱਖ ਦੇਣਾ ਰਾਤ ਨੂੰ, ਸਵੇਰੇ ਖਾਲੀ ਪੇਟ ਖਾਣਾ। ਤੇ ਤੁਸੀਂ ਆਪ ਕਹੋਗੇ ਕਿ ਸਾਨੂੰ ਬੜੀ ਭਿਆਨਕ ਬਿਮਾਰੀ ਸੀ ਬਵਾਸੀਰ ਤੋਂ, ਸਿਰਫ 7 ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਗਈ। ਹੋਰ ਵੀ ਕਈ ਤਰ੍ਹਾਂ ਦੀਆਂ ਸਾਡੇ ਕੋਲੇ ਦਵਾਈਆਂ ਏ। ਤੁਸੀਂ ਇੱਕ ਵਾਰੀ ਆਨਲਾਈਨ ਜ਼ਰੂਰ ਮੰਗਵਾ ਕੇ ਦੇਖੋ ਜਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਨੂੰ ਕੋਰੀਅਰ ਰਾਹੀਂ ਦਵਾਈ ਭੇਜ ਦੇਵਾਂਗੇ।
ਨਿਗਾਹ ਦੀ ਸਮੱਸਿਆ ਲਈ ਬਹੁਤ ਹੀ ਵਧੀਆ ਹੈ, ਸ਼ੂਗਰ ਲਈ ਬਹੁਤ ਬੈਨੀਫਿਟ ਆ। ਤੁਸੀਂ ਇੱਕ ਵਾਰੀ ਜ਼ਰੂਰ ਦਰਸ਼ਨ ਦਿਓ ਤੇ ਸਾਡੀ ਮੈਡੀਸਨ ਆ ਜਿਹੜੀ ਦੇਸੀ ਦਵਾਈ ਆ, ਉਹਨੂੰ ਵਰਤ ਕੇ ਦੇਖੋ, ਤੁਹਾਨੂੰ ਰਿਜ਼ਲਟ ਆਪਣੇ ਆਪ ਮਿਲੂਗਾ। Darbar ayurvedic ਦੇਸੀ ਦਵਾਈਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸ਼ੇਅਰ ਜ਼ਰੂਰ ਕਰ ਲੈਣਾ। ਤੁਹਾਡੇ ਇੱਕ ਸ਼ੇਅਰ ਕੀਤਿਆਂ ਹੋਇਆਂ ਕਿਸੇ ਨਾ ਕਿਸੇ ਦਾ ਭਲਾ ਵੀ ਹੋ ਸਕਦਾ ਹੈ। ਕਰ ਭਲਾ ਹੋ ਭਲਾ, ਵਾਹਿਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।